ਸਤਿ ਸ੍ਰੀ ਅਕਾਲ ਜੀ। ਅੱਜ ਸਾਡੀ ਰੈਸਕਿਊ ਟੀਮ ਦੇ ਵਿੱਚ ਸਾਡੀ ਛੋਟੀ ਜਿਹੀ ਸਦਾ ਕੌਰ ਵੀ ਨਾਲ ਜਾਊ। ਆਪਣੇ ਦੋਵੇਂ ਬੱਚੇ ਨਾਲ ਲੈ ਕੇ ਚੱਲੇ ਆਂ ਜੀ। ਇਹਨਾਂ ਨੂੰ ਲੰਗਰ 'ਚ ਸੇਵਾ ਕਰਨ ਲਾਵਾਂਗੇ, ਲੰਗਰ ਲਾਵਾਂਗੇ ਉੱਥੇ ਜਿਹੜੀ ਸੰਗਤ ਬਾਹਰੋਂ ਆ ਰਹੀ। ਇੱਕ ਇਹ ਉੱਥੋਂ ਦਾ ਦਰਦ ਮਹਿਸੂਸ ਕਰਕੇ ਵੇਖਣਗੇ ਹੁਣ ਤੋਂ ਹੀ। ਸਾਡੇ ਪਰਿਵਾਰ 'ਚ ਪਿਛਲੀਆਂ ਪੰਜ ਛੇ ਪੀੜ੍ਹੀਆਂ ਤੋਂ ਜਿਹੜਾ ਆ ਉਹ ਇਦਾਂ ਹੀ ਜਿਹੜਾ ਬੱਚੇ ਸ਼ੁਰੂ ਤੋਂ, ਅਸੀਂ ਬਹੁਤ ਛੋਟੇ ਸੀਗੇ ਜਦੋਂ ਸਾਨੂੰ ਨਾਲ ਲੈ ਕੇ ਜਾਣਾ ਸ਼ੁਰੂ ਕੀਤਾ। ਇੱਕ ਇਹ ਪ੍ਰਥਾ ਹੁੰਦੀ ਜਿਹੜੀ ਸਾਡੀ ਲੰਗਰ ਦੀ, ਉਹਨੂੰ ਸਮਝਣਗੇ। ਸੋ ਅੱਜ ਇਹ ਟੀਮ ਮੇਰੀ ਜਿਹੜੀ ਮਿਨੀਓਨ ਟੀਮ ਹੈ, ਇਹ ਵੀ ਨਾਲ ਚੱਲੀ। ਇਹ ਆ ਜੀ ਰਮਦਾਸ, ਤੇ ਕੱਲ੍ਹ ਇੱਥੇ ਬਿਲਕੁਲ ਸੁੱਕਾ ਸੀਗਾ ਸਾਰਾ ਕੁਝ, ਤੇ ਰਾਤੀਂ ਜਿਹੜੀ ਨਿਊਜ਼ ਫੈਲ ਰਹੀ ਸੀ, ਅੱਜ ਪਾਣੀ ਇੱਥੇ 3-3 ਫੁੱਟ ਆ ਆਲਮੋਸਟ। ਤੇ ਪਾਣੀ ਰਾਤ, ਇਹਦੇ 'ਚ ਕੋਈ ਝੂਠ ਵਾਲੀ ਗੱਲ ਨਹੀਂ ਆ ਕਿ ਨਹੀਂ ਆਇਆ, ਪਾਣੀ ਆਇਆ ਆ। ਹੁਣ ਅਸੀਂ ਅਗਲੇ ਪਿੰਡ ਵੇਖਣ ਚੱਲੇ ਆ ਜਿਹੜੇ ਜ਼ਿਆਦਾ ਅਫੈਕਟਡ ਸੀਗੇ ਉੱਥੇ ਕੀ। ਸੋ ਮਿੱਤਰੋ, ਖਤਰਾ ਟਲਿਆ ਨਹੀਂ ਆ। ਇਹਨਾਂ ਨੂੰ ਸਰਕਾਰ ਵਾਲਿਆਂ ਨੂੰ ਜ਼ੋਰ ਜ਼ਾਰ ਪਾ ਕੇ ਬੰਨ੍ਹ ਬਣਵਾਈਏ। ਸਭ ਤੋਂ ਇੰਪੋਰਟੈਂਟ ਚੀਜ਼ ਬੰਨ੍ਹ ਬੱਝਣਾ ਆ। ਵਾ ਅਖੀਰਲਾ ਜਿਹੜਾ ਸੜਕ ਵਾਲਾ।
ਨਹੀਂ, ਨਹੀਂ।
ਤੇ ਆਹ ਪਿੱਛੇ ਮੈਂ ਉਹੀ ਕੱਲ੍ਹ ਮੇਰਾ ਰਹਿ ਗਿਆ, ਕੱਲ੍ਹ ਅਸੀਂ ਆਏ ਹਾਂ। ਆਹ ਸੈਕਿੰਡ ਲੇਅਰ ਆ ਤੇ ਆਹ ਲਾਸਟ ਲੇਅਰ ਆ। ਨਾ ਸੈਕਿੰਡ ਲੇਅਰ ਆ ਪਾੜ, ਇੱਕ ਮਿੰਟ ਹੋਰ ਵਾਈਡ ਕਰ ਲਈਏ। ਆਹ ਪਿਆ ਵਾ, ਇਹਦੇ ਤੋਂ ਅੱਗੇ ਇੱਕ, ਉਹ ਅੱਗੇ ਵੇਖ ਲਾ ਓ ਸੋਹਣਿਆ। ਤੁਸੀਂ ਇਹ ਵੇਖੋ ਵੀ ਆਹ ਇੱਥੋਂ ਲੰਘਣ ਵਾਲਾ ਥਾਂ ਪਿੰਡਾਂ ਵਾਲਿਆਂ ਬਣਾ ਲਿਆ ਤੇ ਆਹ ਸਾਰਾ ਖੁੱਲ੍ਹਾ ਪਿਆ ਜਿਹੜਾ। ਧਾਰੀਵਾਲ ਸਾਹਿਬ, ਤੁਹਾਡੇ ਲਈ ਵੀਡੀਓ ਆ, ਤੁਹਾਡੇ ਫੀਲੇ ਬਹੁਤ ਲੜਨ ਡਏ ਆ ਮੇਰੇ ਨਾਲ ਫੋਨ ਕਰ ਕਰਕੇ, ਪਰ ਤੁਸੀਂ ਇਸ ਵੇਲੇ ਮੌਕੇ ਦੇ MLA, ਸਰਕਾਰ 'ਚ ਮੰਤਰੀ ਵੀ ਰਹੇ ਹੋ। ਸਾਹਮਣੇ ਆਹ ਦਿਖਣ ਡਿਆ ਪਾਟਾ, ਤੇ ਪਾਣੀ ਰਾਤ ਫੇਰ ਲੰਘਦਾ ਆਉਂਦਾ ਸੜਕ ਦੇ। ਤੇ ਆਪਾਂ ਇਸ ਕੰਮ ਵੱਲ ਧਿਆਨ ਦਈਏ। ਆ ਟਿਊਬਾਂ ਤੇ ਅਸੀਂ ਆਹ ਗੱਡੀ ਭਰੀ ਆ ਸਾਰੀ, 1.5-2 ਲੱਖ ਦੀਆਂ ਦਵਾਈਆਂ ਰੋਜ਼ ਆਉਣ ਡਈਆਂ, ਉਹ ਅਸੀਂ ਆਪੇ ਵੰਡ ਲਾਂਗੇ, ਪੈਰਾਂ ਦਾ ਇਲਾਜ ਲੋਕਾਂ ਦਾ ਆਪੇ ਕਰ ਲਾਂਗੇ ਅਸੀਂ। ਜਿਹੜਾ ਕੰਮ ਤੁਹਾਡੇ ਕਰਨ ਵਾਲਾ ਵਾ, ਉਹ ਕਰੋ ਤੁਸੀਂ। ਬੇਨਤੀ ਇਹ ਆ, ਇੱਧਰ ਵਗਣ ਡਿਆ ਜੇ ਸਾਰਾ ਪਾੜ ਕੇ ਸਭ ਕੁਝ। ਹਾਂਜੀ, ਆਹ ਡੇਰਾ ਆ ਜੀ, ਮੈਂ ਉਚੇਚਾ ਆਇਆ ਤੁਹਾਨੂੰ ਵਿਖਾਉਣ।
ਡੇਰਾ।
ਇਹ ਕੱਲ੍ਹ ਆਹ ਰਾਹ ਵੀ ਦਿਖਦਾ ਸੀ ਤੇ ਕੱਲ੍ਹ ਇਹਨਾਂ ਨੇ ਆਹ ਸਾਰੇ ਵਿਚਾਰਿਆਂ ਆਪਣੀਆਂ ਰਜਾਈਆਂ ਰਜੂਈਆਂ ਕੱਢ ਕੇ ਇਹਨਾਂ ਨੇ ਧੋਤੀਆਂ ਸੀਗੀਆਂ ਤੇ ਅੱਜ ਫੇਰ ਪਾਣੀ ਆ ਗਿਆ, ਇਹਨਾਂ ਦੇ ਕੀ ਹਾਲਾਤ ਹੋਣਗੇ। ਕੱਲ੍ਹ ਇਹਨਾਂ ਨੂੰ ਅਸੀਂ ਦਵਾਈਆਂ ਦੇ ਕੇ ਆਏ, ਸਾਰੇ ਗਾਲਾ ਪਿਆ ਸੀ ਪੈਰਾਂ ਨੂੰ, ਬੁਰਾ ਹਾਲ ਬੱਚੇ ਜਨਾਨੀਆਂ ਦਾ। ਤੇ ਆਹ ਤੁਸੀਂ ਵੇਖ ਲਓ, ਆਹ ਰਜਾਈਆਂ ਪਈਆਂ ਨੇ ਤੇ ਰਾਤ ਫੇਰ ਪਾਣੀ ਵਧ ਗਿਆ। ਜੇ ਬੰਨ੍ਹ ਬੱਝਾ ਹੁੰਦਾ ਤੇ ਆਹ ਜਿਹੜਾ ਦਰਿਆ ਬਣਿਆ ਨਾ ਸਾਹਮਣੇ ਤੁਹਾਨੂੰ ਦਿਖਣ ਡਿਆ, ਤੇ ਇਹ ਨਹੀਂ ਸੀ ਬਣਨਾ। ਆਹ ਵਿੱਚ ਖਲੋਤੇ ਆ।
ਆਹ ਵੇਖ ਲਓ ਜੀ, ਸੰਗਤਾਂ ਹੀ ਜਾਂ ਮਹਾਂਪੁਰਸ਼ ਜਿਹੜੇ ਆ, ਉਹ ਲੈ ਲੈ ਕੇ ਰੇਤਾ ਦੀਆਂ, ਮਿੱਟੀ ਦੀਆਂ ਟਰਾਲੀਆਂ ਆਉਣ ਡਏ ਆ ਤੇ ਆਪਣੇ ਬੇਸ਼ਰਮ ਨੇਤਾ ਜਿਹੜੇ ਆ, ਉਹ ਟਿਊਬਾਂ ਵੰਡਦੇ ਫਿਰਨ ਡਏ। ਪੈਰਾਂ ਨੂੰ ਲਾ ਲਓ, ਪੈਰਾਂ ਨੂੰ। ਬੱਚਿਆਂ ਨੂੰ ਸਵੇਰੇ ਹੀ ਛੱਡ ਗਏ ਸੀ ਇੱਥੇ ਲੰਗਰ ਦੀ ਸੇਵਾ ਕਰਨ ਲਈ। ਉਹਨਾਂ ਨੇ ਆਪਣੇ ਸੇਵਾ ਕੀਤੀ ਆ। ਤੁਸੀਂ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਐਫਰਟ ਕਰੋ ਸਾਰੇ ਹੀ ਇਹਨਾਂ ਦੀ ਮਦਦ ਕਰਨ ਲਈ।